ਗੱਲਾਂ ਦਾ ਜਵਾਬ ਦੇ ਵਿੱਚ ਨਾ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ Song ਲਿਖਿਆ ਸੀ। ਜਿੱਦਾਂ ਮੈਂ ਅੱਜ ਦੁਖੀ ਹਾਂ ਨਾ, ਉਹ ਵੀ ਆਪਣੇ ਸਰਕਲ ਤੋਂ ਦੁਖੀ ਸੀ ਬਹੁਤ ਜ਼ਿਆਦਾ, ਕਿਉਂਕਿ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਛ ਗੜਬੜ ਕਰਨ ਵਾਲੇ ਲੋਕ ਸ਼ਾਮਲ ਸੀ। ਤਾਂ ਉਹਨੇ ਇੱਕ ਗਾਣਾ ਲਿਖਿਆ ਸੀ। ਉਸ ਸਮੇਂ ਮੈਂ ਉਹਨੂੰ ਵਿਰੋਧ ਕਰਕੇ ਨਹੀਂ ਕਿਹਾ, ਕਹਿੰਦਾ ਵੀ ਨਹੀਂ, ਰਿਲੀਜ਼ ਨਹੀਂ ਕਰਨਾ, ਆਪਾਂ ਕਿੰਨੇ ਕਿੰਨੇ ਲੜਾਂਗੇ, ਛੱਡਣਾ ਹੀ। ਪਰੰਤੂ ਹੁਣ ਖੁਦ ਮੈਂ ਕਰ ਰਿਹਾ ਉਸ ਗਾਣੇ ਨੂੰ ਰਿਲੀਜ਼। ਔਰ 11 ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ਬਾਨੀ ਸੁਣ ਲਿਓ, ਤੇ ਜਿਹੜੇ ਇਹ ਅੱਜ ਤੱਕ ਕਰਦੇ ਆ ਨਾ ਵੀ ਅਸੀਂ ਆਹ ਦੋਸਤ, ਉਹ ਦੋਸਤ, ਤਾਂ ਉਹਨਾਂ ਦੋਸਤਾਂ ਦੇ ਬਾਰੇ ਬੜਾ ਵਧੀਆ ਸੋਹਣੇ ਢੰਗ ਨਾਲ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹ ਤੁਹਾਨੂੰ ਆਪਣੇ Song ਦੇ ਰਾਹੀਂ ਆਪਣੀ ਸਾਰੀ ਗੱਲ, ਜਿਹਨੂੰ ਕਹਿੰਦੇ ਆ ਨਾ ਵੀ ਜੋ ਦੁਨੀਆ ਤੋਂ ਚਲਾ ਗਿਆ ਉਹ ਬੋਲਦਾ ਨਹੀਂ ਹੁੰਦਾ, ਤਾਂ ਤੁਹਾਡੇ ਸਾਹਮਣੇ ਬੋਲੂਗਾ। ਪਹਿਲਾ Song ਉਹਦੇ 'ਚ ਇਹੀ ਹੋਊਗਾ।
ਕਿੰਨੇ ਗਾਣੇ?
ਤਾਂ ਮੈਂ ਬਸ ਮੇਰੇ ਮਨ ਦੀ ਭੜਾਸ ਆ ਉਹ, ਤੇ ਕਿ ਪੁੱਤ ਦੀ ਜ਼ੁਬਾਨੀ ਹੈ, ਪੁੱਤ ਦਾ ਲਿਖਿਆ ਹੋਇਆ ਹੈ। ਪਰੰਤੂ ਜੇ ਉਹ ਚੀਜ਼ ਮੈਂ ਅੱਜ ਮਹਿਸੂਸ ਕੀਤੀ ਔਰ ਮੈਂ ਉਹ ਗਾਣੇ ਰਾਹੀਂ ਉਹ ਜਵਾਬ ਦੇਣਾ ਪੁੱਤ ਦੇ ਆਵਾਜ਼, ਪੁੱਤ ਦੀ ਲਿਖਤ ਦੇ ਰਾਹੀਂ। ਗਾਣੇ ਤਿੰਨ ਗਾਣੇ ਨੇ ਉਸ EP ਦੇ ਵਿੱਚ ਤੇ ਬਹੁਤ ਸੋਹਣੇ ਗਾਣੇ ਨੇ। ਇੱਕ ਥੋੜ੍ਹਾ ਉਹਦਾ ਵੱਖਰਾ ਰੂਪ ਜਿਹਾ ਵੀ ਪੇਸ਼ ਕੀਤਾ, ਇੱਕ ਥੋੜ੍ਹਾ ਜਿਹਾ ਉਹਦੇ ਸੁਭਾਅ ਤੋਂ ਹਟ ਕੇ ਵੀ ਹੈ। ਬਹੁਤ ਸੋਹਣੇ ਗਾਣੇ ਹੋਣਗੇ ਸਾਰੇ। ਗੱਲਾਂ ਦਾ ਜਵਾਬ ਦੇ ਵਿੱਚ ਨਾ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ Song ਲਿਖਿਆ ਸੀ। ਜਿੱਦਾਂ ਮੈਂ ਅੱਜ ਦੁਖੀ ਹਾਂ ਨਾ, ਉਹ ਵੀ ਆਪਣੇ ਸਰਕਲ ਤੋਂ ਦੁਖੀ ਸੀ ਬਹੁਤ ਜ਼ਿਆਦਾ, ਕਿਉਂਕਿ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਛ ਗੜਬੜ ਕਰਨ ਵਾਲੇ ਲੋਕ ਸ਼ਾਮਲ ਸੀ। ਤਾਂ ਉਹਨੇ ਇੱਕ ਗਾਣਾ ਲਿਖਿਆ ਸੀ। ਉਸ ਸਮੇਂ ਮੈਂ ਉਹਨੂੰ ਵਿਰੋਧ ਕਰਕੇ ਨਹੀਂ ਕਿਹਾ, ਕਹਿੰਦਾ ਵੀ ਨਹੀਂ, ਰਿਲੀਜ਼ ਨਹੀਂ ਕਰਨਾ, ਆਪਾਂ ਕਿੰਨੇ ਕਿੰਨੇ ਲੜਾਂਗੇ, ਛੱਡਣਾ ਹੀ। ਪਰੰਤੂ ਹੁਣ ਖੁਦ ਮੈਂ ਕਰ ਰਿਹਾ ਉਸ ਗਾਣੇ ਨੂੰ ਰਿਲੀਜ਼। ਔਰ 11 ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ਬਾਨੀ ਸੁਣ ਲਿਓ, ਤੇ ਜਿਹੜੇ ਇਹ ਅੱਜ ਤੱਕ ਕਰਦੇ ਆ ਨਾ ਵੀ ਅਸੀਂ ਆਹ ਦੋਸਤ, ਉਹ ਦੋਸਤ, ਤਾਂ ਉਹਨਾਂ ਦੋਸਤਾਂ ਦੇ ਬਾਰੇ ਬੜਾ ਵਧੀਆ ਸੋਹਣੇ ਢੰਗ ਨਾਲ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹ ਤੁਹਾਨੂੰ ਆਪਣੇ Song ਦੇ ਰਾਹੀਂ ਆਪਣੀ ਸਾਰੀ ਗੱਲ, ਜਿਹਨੂੰ ਕਹਿੰਦੇ ਆ ਨਾ ਵੀ ਜੋ ਦੁਨੀਆ ਤੋਂ ਚਲਾ ਗਿਆ ਉਹ ਬੋਲਦਾ ਨਹੀਂ ਹੁੰਦਾ, ਤਾਂ ਤੁਹਾਡੇ ਸਾਹਮਣੇ ਬੋਲੂਗਾ।
11 ਜੂਨ ਨੂੰ ਸਿੱਧੂ ਦੇ ਚਾਹਣ ਵਾਲਿਆਂ ਲਈ ਤੇ ਸਿੱਧੂ ਦੇ ਜਨਮ ਦਿਨ ਤੇ EP ਆ ਰਹੀ ਹੈ, ਕਿੰਨੇ ਗਾਣੇ?
ਬਿਲਕੁਲ 11 ਜੂਨ ਨੂੰ ਜਿਹੜੀ ਰਿਲੀਜ਼ ਕਰਾਂਗੇ, ਪਹਿਲਾ Song ਉਹਦੇ 'ਚ ਇਹੀ ਹੋਊਗਾ। ਤਾਂ ਮੈਂ ਬਸ ਮੇਰੇ ਮਨ ਦੀ ਭੜਾਸ ਆ ਉਹ, ਤੇ ਕਿ ਪੁੱਤ ਦੀ ਜ਼ੁਬਾਨੀ ਹੈ, ਪੁੱਤ ਦਾ ਲਿਖਿਆ ਹੋਇਆ ਹੈ। ਪਰੰਤੂ ਜੇ ਉਹ ਚੀਜ਼ ਮੈਂ ਅੱਜ ਮਹਿਸੂਸ ਕੀਤੀ ਔਰ ਮੈਂ ਉਹ ਗਾਣੇ ਰਾਹੀਂ ਉਹ ਜਵਾਬ ਦੇਣਾ ਪੁੱਤ ਦੇ ਆਵਾਜ਼, ਪੁੱਤ ਦੀ ਲਿਖਤ ਦੇ ਰਾਹੀਂ।
ਕਿੰਨੇ EP 'ਚ ਗਾਣੇ ਆ ਰਹੇ ਆ ਤੇ ਕਿੰਨੇ ਨੂੰ ਛੱਡੇ ਜਾਣਗੇ ਜੀ?
ਗਾਣੇ ਤਿੰਨ ਗਾਣੇ ਨੇ ਉਸ EP ਦੇ ਵਿੱਚ ਤੇ ਬਹੁਤ ਸੋਹਣੇ ਗਾਣੇ ਨੇ। ਇੱਕ ਥੋੜ੍ਹਾ ਉਹਦਾ ਵੱਖਰਾ ਰੂਪ ਜਿਹਾ ਵੀ ਪੇਸ਼ ਕੀਤਾ, ਇੱਕ ਥੋੜ੍ਹਾ ਜਿਹਾ ਉਹਦੇ ਸੁਭਾਅ ਤੋਂ ਹਟ ਕੇ ਵੀ ਹੈ। ਬਹੁਤ ਸੋਹਣੇ ਗਾਣੇ ਹੋਣਗੇ ਸਾਰੇ।